ਇਹ ਨਾ ਐਵੇਂ ਆ ਯਾਰ, ਮਤਲਬ ਕਿ ਕੋਈ ਮੁੰਡਾ, ਉਹਦੀ ਮਾਤਾ ਦੀ ਡੈਥ ਹੋ ਗਈ, ਠੀਕ ਹੈ, ਤੇ ਉਹਦੇ ਨਾਨਕੇ ਨੇ ਜਿਹੜੇ ਉਹਦੇ ਨਾਲ ਵਰਤ ਰਹੇ ਨੇ ਸਹੀ ਤਰੀਕੇ ਨਾਲ, ਤੇ ਜਦੋਂ ਉਹ ਆਪਦੇ ਨਾਨਕੇ ਜਾਂਦਾ, ਠੀਕ ਹੈ, ਤਾਂ ਉਹ ਆਪਦੀ ਮਾਂ ਨੂੰ ਯਾਦ ਕਰਦਾ।
ਹੂੰ। ਅੱਛਾ।
ਤਾਂ ਉਹ ਯਾਦ ਕਰਦਾ ਕਰਦਾ ਉਹ- ਉਹਦੇ ਉਹ ਲਿਖੇ ਹੋਏ ਨੇ ਗਾਣੇ, ਕਹਿੰਦਾ, ਹੂੰ ਛੋਟੇ ਛੋਟੇ ਹੁੰਦਿਆਂ ਨੂੰ ਛੱਡ ਤੁਰ ਗਈ ਕਿਉਂ, ਰੱਬ ਨੂੰ ਵੀ ਐਨੀ ਤੇਰੀ ਲੋੜ ਦੱਸ ਪਈ ਕਿਉਂ, ਦੇਖਾਂ ਤੇਰੀ ਫੋਟੋ ਜਦ ਵੀ ਮੇਰੇ ਬਿਨਾਂ ਰੁਕੇ ਨੀਰ ਨੈਣੋਂ ਚੋਵੇ, ਨੀ ਮਾਏ ਤੇਰੇ ਪੇਕਿਆਂ ਨੂੰ ਜਦ ਜਾਵਾਂ ਦਿਲ ਹੁੱਬ ਹੁੱਬ ਰੋਵੇ, ਨੀ ਮਾਵਾਂ ਬਿਨਾਂ ਪੁੱਤਰਾਂ ਦੇ ਕੌਣ ਹੰਝੂਆਂ ਵਾਲੇ ਮੁਖ ਧੋਏ। ਨਿੱਕੀ ਤਾਂ ਸੀ ਬਹੁਤ ਨਿੱਕੜੀ, ਜਦ ਕਰ ਗਈ ਸੀ ਮਾਏ ਅੱਖੋਂ ਓਹਲੇ, ਕਿਹੜਾ ਸੰਗੀ ਸਾਕੀ ਸੁਣਦਾ, ਕਿਸੇ ਕੋਲ ਨਾ ਮੈਂਡੀ ਨੇ ਦੁੱਖ ਫੋਲੇ। ਬਾਪੂ ਨੇ ਮਾਏ ਹੱਸ ਹੱਸ ਕੇ, ਬਾਪੂ ਨੇ ਮਾਏ ਹੱਸ ਹੱਸ ਕੇ, ਹਾਏ ਆਪਣੇ ਸਾਰੇ ਦੁੱਖ ਢੋਏ।
ਵਾਹ।
ਨੀ ਮਾਏ ਤੇਰੇ ਪੇਕਿਆਂ ਨੂੰ ਜਦ ਜਾਵਾਂ ਦਿਲ ਹੁੱਬ ਹੁੱਬ ਰੋਏ। ਤੇਰੇ ਪਿੰਡ ਮੈਨੂੰ ਅੰਮੀਏ ਵਾਜ ਮਾਰਦੇ ਤੇ ਲੈਂਦੇ ਤੇਰਾ ਨਾਂ ਨੀ, ਇੱਕ ਪਲ ਤੂੰ ਦਿਖਦੀ ਨਾਲੇ ਨਿਕਲਦਾ ਮੇਰੇ ਮੂੰਹੋਂ ਮਾਂ ਨੀ।
ਹਾਏ ਹਾਏ ਹਾਏ। ਕਿਆ ਬਾਤ।
ਤੇਰੇ ਜਾਣ ਪਿੱਛੋਂ ਅੰਮੀਏ, ਨੀ ਤੇਰੇ ਜਾਣ ਪਿੱਛੋਂ ਅੰਮੀਏ, ਕਦੇ ਨੀਂਦ ਨਾ ਚੈਨ ਦੀ ਸੋਏ, ਨੀ ਮਾਏ ਤੇਰੇ ਪੇਕਿਆਂ ਨੂੰ ਜਦ ਜਾਵਾਂ ਦਿਲ ਹੁੱਬ ਹੁੱਬ ਰੋਏ।